ਪਿਛਲੇ ਦਿਨ ਇੱਕ ਸ਼ਿਪ ਜੂਏਜ ਤੋਂ ਜਮਨ ਲਈ ਰਵਾਨਾ ਹੋਇਆ ਸੀ ਜੋ ਕਿ عمان ਦੇ ਸਮੁੰਦਰਾਂ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਿਆ ਇਸ ਦੇ ਚਲਦਿਆਂ 16 ਕਰੂ ਮੈਂਬਰ ਲਾਪਤਾ ਦੱਸੇ ਜਾ ਰਹੇ ਸੀ ਇਹਨਾਂ ਵਿੱਚੋਂ 10 ਨੂੰ ਬਚਾਇਆ ਗਿਆ ਅਤੇ 10ਾਂ ਵਿੱਚੋਂ ਇੱਕ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਜਦਕਿ 6 ਕਰੂ ਮੈਂਬਰ ਅਜੇ ਵੀ ਲਾਪਤਾ ਦੱਸੇ ਜਾ ਰਹੇ ਹਨ ਜਿਨ੍ਹਾਂ ਵਿੱਚ 4 ਭਾਰਤੀ ਮੂਲ ਦੇ ਕਰੂ ਮੈਂਬਰ ਹਨ ਇਹਨਾਂ ਚਾਰਾਂ ਵਿੱਚੋਂ ਇੱਕ ਪਠਾਨਕੋਟ ਦਾ ਵਸਨੀਕ ਹੈ ਜਿਸ ਦਾ ਨਾਮ ਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਕਸਰ ਰਜਿੰਦਰ ਵੱਲੋਂ ਆਪਣੇ ਕਰੂ ਮੈਂਬਰਾਂ ਦੇ ਨਾਲ ਫੋਟੋਆਂ ਤੇ ਸ਼ਿਪ ਦੀ ਵੀਡੀਓ ਉਹਨਾਂ ਨਾਲ ਸਾਂਝੀ ਕੀਤੀ ਜਾਂਦੀ ਸੀ ਪਰ ਪਿਛਲੇ 7 ਦਿਨਾਂ ਤੋਂ ਉਸ ਦਾ ਨਾ ਕੋਈ ਫੋਨ ਆਇਆ ਤੇ ਨਾ ਹੀ ਕੋਈ ਫੋਟੋ ਸ਼ੇਅਰ ਕੀਤੀ ਗਈ ਉਹਨਾਂ ਦੱਸਿਆ ਕਿ ਕੰਪਨੀ ਵੱਲੋਂ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦਾ ਸ਼ਿਪ ਹਾਦਸਾ ਗ੍ਰਸ ਹੋ ਚੁੱਕਾ ਹੈ ਅਤੇ ਭਾਲ ਜਾਰੀ ਹੈ ਨਿਰਮਲ ਮਨਹਸ ਮੈਂ ਮੈਸੇਜ ਰਜਿੰਦਰ ਮਨਹਸ ਮੇਰੇ ਹਸਬੰਦ ਪੰਦਰਾਂ ਬੀ ਸਾਲ ਤੋਂ ਮਰਚੈਂਡਾਈਜ਼ ਕੰਮ ਕਰ ਰਹੀ ਹੈ 11 ਜੁਲਾਈ ਨੂੰ ਕੇ ਠੀਕ ਠਾਕ ਸੀ ਉਹਦੇ ਬਾਅਦ ਵਿੱਚ ਇਹਨਾਂ ਨੇ ਸੇਲ ਕੀਤੀ ਹੈ ਸਾਨੂੰ ਨਿਊਜ਼ ਮਿਲੀ 14 ਤਰੀਕ ਰਾਤ ਨੂੰ ਕਿ ਉਹਨਾਂ ਦੇ ਸ਼ਿਪ ਪਲਟੀ ਹੋ ਗਿਆ ਉਹਦੇ ਬਾਅਦ ਵਿੱਚ 15 16 17 ਤਰੀਕ ਨੂੰ نو ਬੰਦੇ ਮਿਲਿਆ 16 ਆਦਮੀ ਉਸ ਸ਼ਿਪ 'ਤੇ ਕੰਮ ਕਰ ਰਹੇ ਸੀ ਜਿਨ੍ਹਾਂ ਵਿੱਚੋਂ ਨੌ ਮਿਲ ਗਏ ਇੱਕ ਡੈੱਡ ਬੋਡੀ ਮਿਲੀ ਲੇਕਿਨ ਛੇ ਬੰਦਿਆਂ ਦਾ ਕੋਈ ਪਤਾ ਨਹੀਂ ਸਾਡਾ ਸਾਡੇ ਬੱਚਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ ਮੈਂ ਇੰਡੀਆ ਸਰਕਾਰ ਤੋਂ ਅਪੀਲ ਕਰਦੀ ਆ ਕਿ ਮੇਰੇ ਬੱਚੇ ਵੀ ਨਹੀਂ ਛੇਤੀ ਤੋਂ ਛੇਤੀ ਕਿ ਮੇਰੇ ਕੋਲ ਮੇਰੇ ਬੱਚੇ ਕੋਲ ਪੀ ਜਾ ਮੇਰੀ ਰਿਕੁਐਸਟ ਬੇਨਤੀ ਹੈ ਮੈਂ ਡਾਕਟਰ ਦੀਪਕ ਮੇਰਾ ਨਾਮ ਮੇਰੇ ਸਸੁਰ ਜੀ ਸੀ ਫਾਦਰ ਇਨ ਲਾ ਤੇ ਉਹ ਇੰਨੇ ਸਾਲਾਂ ਤੋਂ ਮਰਚੰਨੇਵੀ ਦਾ ਕੰਮ ਕਰ ਰਿਹਾ ਪਹਿਲੇ ਇੰਡੀਅਨ ਨੇਵੀ ਚ ਵੀ ਸੀ ਕਿ ਉੱਥੋਂ ਰਿਟਾਇਰ ਹੋ ਕੇ ਉਹਨਾਂ ਨੇ ਮਰਚੰਨੇਵੀ ਜੁਆਇਨ ਕੀਤਾ ਤੇ ਹਰ ਸਾਲ ਉਹ 6 ਮੰਥਸ ਕਰ ਚ ਤੇ 6 ਮੰਥਸ ਜੌਬ ਤੇ ਹੁੰਦੇ ਸੀ 6 ਮਹੀਨੇ ਸ਼ਿਪ ਉਹਨਾਂ ਦਾ ਆਲਮੋਸਟ ਇਹ ਲਾਸਟ ਟੂਰ ਮੰਨ ਸਕਦੇ ਆ ਇਫੈਕਟ ਦੇ ਸਾਹਮਣੇ ਇੰਨੇ ਸਾਲਾਂ ਤੋਂ ਐਜ਼ ਅ ਚੀਫ ਆਫੀਸਰ ਕੰਮ ਕਰਦੇ ਆਏ ਆ ਤੇ ਐਦ ਕੀ ਉਹਨਾਂ ਦਾ ਰੂਟੀਨ ਸੀਗਾ ਹਰ ਰੋਜ਼ ਭਾਵੇਂ ਜਿੱਥੇ ਵੀ ਹੋਵੇ ਨੈਟਵਰਕ ਉਹਨਾਂ ਨੂੰ ਆ ਜਾਂਦਾ ਸੀਗਾ ਉਹ WhatsApp ਤੇ ਗੁੱਡ ਮਾਰਨਿੰਗ ਕੋਈ ਮੈਸੇਜ ਕੋਈ ਸ਼ਿਪ ਦੀ ਫੋਟੋ ਕਰੂ ਨਾਲ ਫੋਟੋ অলਮੋਸਟ ਸਾਰੀਆਂ ਆਪਾਂ ਤੁਹਾਨੂੰ ਵੀ ਸ਼ੇਅਰ ਕਰੂਗੇ ਉਹ ਕਰਦੇ ਰਹੇ ਐਤਵਾਰ ਤੱਕ ਤੇ ਅੱਜ ਨੈਕਸਟ ਐਤਵਾਰ ਆ ਗਿਆ ਉਹ ਐਤਵਾਰ ਤੋਂ ਬਾਅਦ ਇਸ ਐਤਵਾਰ ਤੱਕ ਪੂਰੇ 7 ਦਿਨਾਂ ਤੇ ਅੱਜ ਤੱਕ ਕੋਈ ਉਹਨਾਂ ਵੱਲੋਂ ਕੋਈ ਮੈਸੇਜ ਜਾਂ ਉਹਨਾਂ ਦਾ ਫੋਨ ਨਹੀਂ ਮਿਲ ਰਿਹਾ ਆਪਾਂ ਵੀ ਮਲਾਮਲਾ ਕੇ ਕੋਸ਼ਿਸ਼ ਕਰਕੇ ਦੇਖ ਲਈ ਨਹੀਂ ਮਿਲਿਆ ਪਹਿਲੇ ਦਿਨ ਸੋਮਵਾਰ ਨੂੰ ਅਪਕ ਉਹਨਾਂ ਦੀ ਕੰਪਨੀ ਨਾਲ ਵੀ ਗੱਲ ਕੀਤੀ মিডিਆ ਸੋਰਸਸ ਨਾਲ ਵੀ ਕਨਫਰਮ ਕੀਤਾ ਗਵਰਨਮੈਂਟ ਸੋਰਸਸ ਨੂੰ ਵੀ ਟਵਿੱਟਰ ਤੇ ਕੰਟੈਕਟ ਕੀਤਾ ਕਿਸੇ ਨੂੰ ਕੁਝ ਪਤਾ ਨਹੀਂ ਸੀਗਾ ਮੰਗਲਵਾਰ ਲੇਟ ਨਾਈਟ 10 ਵਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਪਈ ਹੈ ਕਿ ਉਹਨਾਂ ਦੀ ਕੰਪਨੀ ਵੱਲੋਂ ਨੈਟ ਕੋ ਐਫ ਜ਼ੀਈ ਕੰਪਨੀ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰੈਸਟਿਜ ਫੈਲਕਨ ਜਹਾਜ਼ ਆ ਜੋ ਕਿ ਓਮਾਨ ਵੱਲੋਂ ਕ੍ਰੋਸ ਕਰ ਰਿਹਾ ਸੀ ਜੋ ਕਿ ਯਮਨ ਜਾਣਾ ਸੀਗਾ ਅੱਗੇ ਤੇ ਉਹ ਕਿਸੇ ਤਰ੍ਹਾਂ ਕੈਪਸਾਈਜ਼ਡ ਹੋ ਗਿਆ ਮਤਲਬ ਪਲਟ ਗਿਆ ਜਾਂ ਡੁੱਬ ਗਿਆ ਜੋ ਵੀ ਟੈਕਨੀਕਲ ਇਸ਼ੂ ਸੀਗਾ ਤੇ ਉਸ ਤੋਂ ਬਾਅਦ ਰੈਸਕਿਊ ਆਪਰੇਸ਼ਨ ਉਹਨਾਂ ਨੇ ਚਾਲੂ ਕੀਤਾ ਤੇ ਬੁੱਧਵਾਰ 17 ਤਰੀਕ ਨੂੰ ਮਤਲਬ ਐਤਵਾਰ ਲੇਟ ਨਾਈਟ ਕਹਿ ਲੋ ਜਾਂ ਸੋਮਵਾਰ ਸਵੇਰ ਤੋਂ ਲੈ ਕੇ ਬੁੱਧਵਾਰ 17 ਤਰੀਕ ਨੂੰ ਰਾਤ ਤੱਕ ਉਹਨਾਂ ਨੂੰ 10 ਬੰਦੇ ਮਿਲਦੇ ਆ ਜਿਹਦੇ ਵਿੱਚੋਂ ਨੌ ਸਹੀ ਕੰਡੀਸ਼ਨ ਚ ਬਿਲਕੁਲ ਜਿੰਨਾ ਨੌ ਆ ਦੇ ਨੌ ਨੂੰ ਘਰ ਚ ਵੀ ਆਪਣੇ ਇਨਫੋਰਮੇਸ਼ਨ ਦੇਣ ਲਈ ਦੋ ਦੋ ਮਿੰਟ ਸਾਰਿਆਂ ਨੂੰ ਗੱਲ ਕਰਾਈ ਗਈ ਆ ਸੈਟੇਲਾਈਟ ਫੋਨ ਨਾਲ ਤੇ ਜਿਹੜਾ 10ਵਾਂ ਬੰਦਾ ਸੀਗਾ ਉਹ ਕੁਦਰਤੀ unfortunately ਉਹ ਐਕਸਪਾਇਰਡ ਮਿਲੇ ਇਹਨਾਂ ਨੂੰ ਉੱਥੇ ਕਿਉਂਕਿ ਉਹਦੇ ਸਿਰ ਤੇ ਕਹਿੰਦੇ ਸੱਟ ਲੱਗੀ ਰੈਸਕਿਊ ਕਰਦੇ ਹੋ ਬਟ ਬਾਕੀ 6 ਦਾ ਕੋਈ ਇਨਫੋਰਮੇਸ਼ਨ ਨਹੀਂ ਆ ਨਾ ਕੋਈ ਸਾਨੂੰ ਪਤਾ ਚੱਲ ਪਾ ਰਿਹਾ ਕਿ ਕੋਈ ਲਾਈਫ ਬੋਟ ਚ ਗਏ ਨਹੀਂ ਗਏ ਕੋਈ ਲਾਈਫ ਰਾਫਟ ਚ ਗਏ ਮਤਲਬ ਇਹਨਾਂ ਤਾਂ ਕਲੀਅਰ ਇਹਨਾਂ ਨੇ ਕੀਤਾ ਕਿ ਸ਼ਿਪ ਚ ਨਹੀਂ ਮਿਲੇ ਪਰ ਜੇ ਸ਼ਿਪ ਚ ਉਹ ਡੈਂਕਰ ਚ ਨਹੀਂ ਮਿਲੇ ਤਾਂ ਕਿੱਥੇ ਤਾਂ ਕਿੱਥੇ ਤਾਂ ਮਿਲਣਾ ਜੇ ਉਹ डेड कंडीशन ਚ ਵੀ ਕੋਈ ਨੋਛਿਆ ਜੋ ਹੈ ਏਟਲੀ ਸਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਵੇ ਕਿ ਬਈ ਉਹ ਗਲਤ ਹਾਲਤ ਹੈ ਜਾਂ ਸਹੀ ਹਾਲਤ ਹੈ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆਪਾਂ ਬਿਲਕੁਲ ਹਰ ਚੀਜ਼ ਦੇ ਸੋਲਿਊਸ਼ਨਸ ਉਹਨਾਂ ਨੂੰ ਤਿਆਰਾਂ ਚਾਹੇ ਪੋਜ਼ਿਟਿਵ ਹੋਵੇ ਰਿਪੋਰਟ ਚਾਹੇ ਨੈਗੇਟਿਵ ਲੇਕਿਨ ਏਟਲੀ ਲੁਕ ਹੋਇਆ ਨਾ ਜਾਵੇ ਲੁਕੋ ਕੇ ਇੱਕ ਇਦਾਂ ਦੀ ਮੈਂਟੈਲਿਟੀ ਚ ਆਪਾਂ ਆ ਚੁੱਕੇ ਹਾਂ ਕਿ ਤੁਸੀਂ ਮੰਨ ਨਹੀਂ ਸਕਦੇ ਕਿ ਕੋਈ ਰਿਸਪੌਂਸ ਨਹੀਂ ਆ ਜਦੋਂ ਦਾ 17 ਤਰੀਕ ਮੈਂ बार-बार ਹੋਹੀ ਕਹਿੰਦਾ 17 ਜੁਲਾਈ ਬੁੱਧਵਾਰ ਰਾਤ ਤੋਂ ਬਾਅਦ ਸਾਡੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਆ ਉਹ ਬਸ ਨੋ ਬੰਦੇ 10 ਬੰਦਿਆਂ ਦਾ ਕਨਕਲੂਡ ਕਰਕੇ ਸਕਸੈਸਫੁਲ ਆਪਰੇਸ਼ਨ ਕਾਈਂਡ ਆਫ ਸ਼ੋ ਕਰਤਾ ਹੈ ਬਟ ਬਾਕੀਆਂ ਚਿਆਂ ਬਾਰੇ ਕੋਈ ਨਹੀਂ ਜਿੱਚੋ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਲਾਪਤਾ ਵਿੱਚੋਂ ਦੋ ਬੰਦੇ ਸ਼੍ਰੀਲੰਕਾ ਦੇ ਆ ਜਿੱਚ ਕੈਪਟਨ ਸ਼੍ਰੀਲੰਕਾ ਦਾ ਵੀ ਸੀ ਇੱਕ ਸੈਕੰਡ ਇੰਜੀਨੀਅਰ ਵੀ ਸੀਗਾ ਜਿਹੜਾ ਸ਼੍ਰੀਲੰਕਾ ਦਾ ਸੀ ਪਲੱਸ ਚਾਰ ਬੰਦੇ ਇੰਡੀਅਨ ਸੀ ਜਿਹਦੇ ਵਿੱਚ ਇੱਕ ਸਾਡੇ ਫਾਦਰ ਸਾਹਿਬ ਸੀਗੇ ਫਾਦਰ ਨੇਮ ਮੇਰੇ ਰਜਿੰਦਰ ਸਿੰਘ ਜੀ ਤੇ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਹਨਾਂ ਦਾ ਸਟੇਟਸ ਪਤਾ ਕੀਤਾ ਜਾਵੇ ਕਿਉਂਕਿ ਲੋਕੋ ਕਿ ਆ ਸਟੇਟਸ ਲੁਕੋ ਕੇ ਆ ਮਤਲਬ ਕੋਈ ਚੀਜ਼ ਨੂੰ ਕਲੈਰਿਟੀ ਨਾ ਦੇ ਕੇ ਮੇਰੇ ਖਿਆਲ ਨਾਲ ਮੈਂਟਲ ਟਰੋਮਾ ਚ ਜਾਣ ਵਾਲਾ ਕਮ ਹੋ ਗਿਆ ਪੂਰੀ ਫੈਮਿਲੀ ਮੈਂਬਰ ਦਾ ਤੇ ਇਹੀ ਆਪਾਂ ਰਿਕਵੈਸਟ ਕਰ ਸਕਦੇ ਆ ਕਿ ਕਿਰਪਾ ਕਰਕੇ ਕਲੈਰਿਟੀ ਦਿੱਤੀ ਜਾਵੇ ਕਿ ਲੋਕੇਸ਼ਨ ਕੀ ਆ ਲੋਕੇਸ਼ਨ ਨਹੀਂ ਜੇ ਕਨਫਰਮ ਹੋ ਰਹੀ ਤਾਂ ਐਟਲੀਸਟ ਉਹਨਾਂ ਦਾ ਸਟੇਟਸ ਦੱਸ ਦਿੱਤਾ ਜਾਵੇ ਕਿ ਸਹੀ ਹਾਲਤ ਚ ਆ ਜਾਂ ਨਹੀਂ ਆ ਕਿੱਥੇ ਆ ਕਿ ਨਹੀਂ ਕਿਉਂਕਿ ਜਿੰਨਾ ਲੇਟ ਹੋ ਰਿਹਾ ਆ ਬਸ ਇਹ इमेच्योरिटी इमेचोरिटी शेम वाली गल है सरकार चाहे ओमान ली हो वे, चाहे इंडियन नेवी हो लिए भी हो वे, आप ब्लेम गेम नहीं कर रहे लेकिन आप जब तक रिजल्ट नहीं मिलूंगा आप देखो तो ये चीज़ करनी है थैंक यू जी मेरा नाम डॉक्टर निशांत है मैं डैड अभी रिसेंटली शिप में ज्वाइन किया था उन्होंने तो वो दकम पोर्ट के पास ओमान के पास में उनकी शिप कैपसाइज हुई थी रिसेंटली तो ये फोर्टीन की रात की बात है जब उन्होंने एक डिस्ट्रेस कॉल डाला था उसके बाद हमें इंफॉर्मेशन इन्होंने ट्यूसडे की रात को दी थी कंपनी के मैनेजर ने कि इस कि मंडे को ऐसे ऐसा हादसा हुआ है और ये तब से हमें वो मिल नहीं रहे हैं तो फिर हमें सेवनटीन की बात है कि नौ लोग की लाइफ बोट में वो वापस मिले थे और एक डेड बॉडी मिली थी लेकिन उसके बाद से जो छः लोग और जो थे टोटल सिक्सटीन क्रू में से वो अभी भी छः लोग अब तक लापता है उनका अब तक हमें कोई इन्फॉर्मेशन नहीं है कुछ नहीं है नेवी और वो कोशिश करे ढूंढने की बट हमें अब तक कोई उनका आगे का इन्फॉर्मेशन नहीं मिला है तो हमारी यही रिक्वेस्ट है मिनिस्ट्री ऑफ एक्सटर्नल अफेयर और एस जयशंकर जी से कि हमें एटलीस्ट इसके बारे में कुछ आगे को और मिले कुछ हमें इसमें हम मदद की जाए हमारे और कि हम आगे इसके ऊपर और उनकी जांच उनके लिए करती जाए उनको सर्च एंड रेस्क्यू उनका कंटिन्यू रहे जब तक उनके बारे में मिलते नहीं है या फिर उनकी इंफॉर्मेशन कुछ नहीं मिलती कहाँ है कैसे है किस हालत में है और अभी पंद्रह तारीख से अभी ਅਮ ਇਤਨੇ 7 ਦਿਨ ਹੋ ਗਏ ਉਨਕੋ ਲਾਪਤਾ ਹੋਏ ਔਰ ਅਬ ਤੱਕ ਉਸਕੇ ਬਾਰੇ ਮੇਂ ਉਨਕੇ ਬਾਰੇ ਮੇਂ ਕੁਛ ਇਨਫੋਰਮੇਸ਼ਨ ਨਹੀਂ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈਕਨ ਤੇ ਕਲਿਕ ਕਰੋ